ਦੋਸਤੋ, ਅੱਜ ਇੱਕ ਹੋਰ ਨਵਾਂ ਐਪੀਸੋਡ ਤੁਹਾਡੇ ਕੋਲ ਲੈ ਕੇ ਆਇਆ। ਅੱਜ ਦੇ ਐਪੀਸੋਡ ਦੇ ਵਿੱਚ ਤੁਹਾਨੂੰ ਸੁਖ ਮਾਸਟਰ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਕਿ ਆਮ ਕਿਤਾਬਾਂ ਤੋਂ ਹਟ ਕੇ ਕਿਤਾਬ ਲਿਖੀ ਆ, ਮਨੁੱਖ ਤੋਂ ਏਲੀਅਨ ਤੱਕ। ਇਹ ਮੈਨੂੰ ਪੜ੍ਹਨ ਦਾ ਮੌਕਾ ਮਿਲਿਆ ਕਿ ਕਿਸੇ ਲੰਮੇ ਸਮੇਂ ਤੋਂ ਅਸੀਂ ਆਪ ਜੀ ਜਦੋਂ ਇਹ ਕਿਤਾਬ ਬਾਰੇ ਕੰਮ ਚੱਲ ਰਿਹਾ ਸੀ, ਕਿਉਂਕਿ ਅੱਜ ਅਸੀਂ ਜਿਹੜੀ ਇਹ ਸਾਂਝ ਕਰ ਰਹੇ ਹਾਂ ਮਾਸਟਰ ਜੀ ਨਾਲ, ਇਹ ਸੰਧੂ ਪੁਸਤਕ ਮਹਿਲ ਬਠਿੰਡਾ ਸੌ ਫੁੱਟੀ ਰੋਡ ਦੇ ਉੱਤੇ ਜਿਹੜੀ ਸਥਿਤ ਆ, ਉੱਥੇ ਕਰ ਰਹੇ ਹਾਂ। ਇੱਥੇ ਮੇਰਾ ਅਕਸਰ ਹੀ ਆਉਣ ਜਾਣ ਹੈਗਾ। ਸੰਧੂ ਸਾਹਿਬ ਸਾਡੇ ਲਾਭ ਸਿੰਘ ਸੰਧੂ ਜੀ ਮੇਰੇ ਪਰਮ ਮਿੱਤਰ, ਪੁਰਾਣੇ ਵੱਡੇ ਭਰਾ, ਉਹਨਾਂ ਦਾ ਇਹ ਸਟੋਰ ਆ। ਹੁਣ ਇੱਥੇ ਸਿਮਰਨਜੀਤ ਸੰਧੂ ਉਹਨਾਂ ਨੂੰ ਚਲਾ ਰਹੇ ਨੇ। ਇਹ ਮੇਰਾ ਇਹ ਮਨ 'ਚ ਬੜਾ ਸੀ ਵੀ ਜਦੋਂ ਇਹ ਕਿਤਾਬ ਆਊਗੀ ਤੇ ਸੁਖ ਮਾਸਟਰ ਜੀ ਨਾਲ ਆਪਾਂ ਇਹ ਕਿਤਾਬ ਦੇ ਲਿਖਣ ਬਾਰੇ ਇਹਨਾਂ ਦੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਇਹ ਜਦੋਂ ਮੈਂ ਪੜ੍ਹ ਰਿਹਾ ਸੀਗਾ ਤੇ ਇੰਨੀਆਂ ਖੂਬਸੂਰਤ ਇਹਦੇ ਵਿੱਚ ਗੱਲਾਂ ਇਹਨਾਂ ਨੇ ਲਿਖੀਆਂ ਕਿ ਜਿਹੜੀਆਂ ਖੋਜ ਭਰਪੂਰ ਗੱਲਾਂ ਨੇ। ਤੇ ਅੱਜ ਤੁਹਾਨੂੰ ਮਿਲਾਣੇ ਆ ਸੁਖ ਮਾਸਟਰ। ਮਾਸਟਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਧੰਨਵਾਦ ਜੀ, ਬਹੁਤ ਬਹੁਤ thank you, thank you, thank you.
Master ਜੀ, ਪਹਿਲਾਂ ਤਾਂ ਇਹ ਦੱਸੋ ਤੁਸੀਂ ਤੁਹਾਡਾ ਕਿਹੜਾ ਪਿੰਡ ਆ ਤੇ ਤੁਸੀਂ ਕਿੱਥੋਂ ਕਿੰਨੇ ਕੁ ਪੜ੍ਹੇ ਹੋ?
ਮੇਰਾ ਜੀ ਪਿੰਡ ਹੈ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ।
ਜੀ ਜੀ।
ਅਤੇ ਪੜ੍ਹਾਈ ਦੀ ਗੱਲ ਕਰੀਏ, ਮੈਂ ਐਮ ਟੈਕ ਮਕੈਨੀਕਲ ਕੀਤੀ ਵੀ ਆ।
ਜੀ।
ਦਸ ਬਾਰਾਂ ਸਾਲ ਮੈਂ ਪੜ੍ਹਾਇਆ ਵੀ ਆ, ਛੇ ਕੁ ਸਾਲ ਕਾਲਜ ਦੇ ਵਿੱਚ ਅਤੇ ਪੰਜ ਸਾਲ ਸਰਕਾਰੀ ਸਕੂਲ 'ਚ।
ਅੱਛਾ ਜੀ। ਹਾਂਜੀ ਹਾਂਜੀ। ਜੀ।
ਅਤੇ ਜਦੋਂ ਥੋੜ੍ਹਾ ਮੋਟਾ ਗਿਆਨ ਹੋਇਆ, ਬਹੁਤ ਘੱਟ ਗਿਆਨ ਹੋਇਆ, ਪਤਾ ਲੱਗਿਆ ਵੀ ਹਜੇ ਗੁਰੂ ਬਣਨ ਦੇ ਲਾਇਕ ਨਹੀਂ ਹੈਗੇ,
ਅੱਛਾ।
ਫਿਰ ਛੱਡਤਾ ਸਭ ਕੁਛ ਅਤੇ ਲਿਖਣਾ ਸ਼ੁਰੂ ਕਰਤਾ ਜੀ।
ਅੱਛਾ ਜੀ। ਆ ਇਹੀ ਮੈਂ ਤੁਹਾਡੇ ਤੋਂ ਕੁਐਸਚਨ ਅਗਲਾ ਇਹੀ ਕਰਨਾ ਸੀ। ਤੇ ਕਿਤਾਬਾਂ ਤਾਂ ਜਿਵੇਂ ਲੋਕ ਕੋਈ ਨਾਵਲ ਲਿਖਦਾ, ਕੋਈ ਕਹਾਣੀ, ਕੋਈ ਹੋਰ ਲਿਖਦਾ, ਤੇ ਤੁਸੀਂ ਸਾਇੰਸ ਵਾਲੇ ਪਾਸੇ ਨੂੰ ਕਿਵੇਂ ਚੱਲ ਪਏ ਵੀ ਆਹ ਲਿਖੀ ਆਪਾਂ?
ਅਸਲ 'ਚ ਜੀ ਜੋ ਮੈਂ ਕਿਤਾਬ ਵਿੱਚ ਲਿਖਿਆ ਗਾ, ਇਹਦਾ ਜਿਹੜਾ ਵਿਚਾਰ ਆ, ਇਹ ਪਿਛਲੇ ਪੰਜ ਸੱਤ ਸਾਲਾਂ ਤੋਂ ਮੇਰੇ ਦਿਮਾਗ ਦੇ ਵਿੱਚ ਨਾ ਰਿੱਝੀ ਜਾਂਦਾ ਸੀਗਾ।
ਅੱਛਾ ਜੀ।
ਮਤਲਬ ਮੰਨ ਲਓ ਜਿਵੇਂ ਖਿਚੜੀ ਬਣ ਜਾਂਦੀ ਹੈ ਦਿਮਾਗ ਦੇ ਵਿੱਚ ਵਿਚਾਰਾਂ ਦੀ, ਇਹ ਖਿਚੜੀ ਬਣ ਗਈ ਅਤੇ ਮੈਂ ਬੜਾ ਬੇਚੈਨ ਰਹਿਣ ਲੱਗ ਗਿਆ ਸੀਗਾ ਵੀ ਇਹ ਕੀ ਕਰਾਂ ਇਹਦਾ ਮੈਂ।
ਜੀ। ਜੀ।
ਫਿਰ ਅਕਸਰ ਹੀ ਮੇਰਾ ਜਿੱਥੇ ਆਪਾਂ ਅੱਜ ਬੈਠੇ ਹਾਂ, ਸੰਧੂ ਪੁਸਤਕ ਮਹਿਲ, ਇੱਥੇ ਆਉਣਾ ਜਾਣਾ ਮੇਰਾ ਸੀਗਾ ਕਾਫੀ ਟਾਈਮ ਤੋਂ।
ਜੀ।
ਮੈਂ ਜਿਨ੍ਹਾਂ ਨੇ ਮੈਨੂੰ ਗਾਈਡ ਕੀਤਾ, ਮੈਂ ਗੁਰੂ ਹੀ ਮੰਨਦਾ ਉਹਨਾਂ ਨੂੰ।
ਜੀ। ਜੀ ਜੀ।
ਉਹਨਾਂ ਕੋਲ ਬੈਠਿਆ, ਆਪਣੀ ਪ੍ਰੋਬਲਮ ਦੱਸੀ ਵੀ ਆਹ ਪ੍ਰੋਬਲਮ ਆ ਰਹੀ ਹੈ, ਦਿਮਾਗ 'ਚ ਵਿਚਾਰ ਆ, ਲੇਕਿਨ ਮੈਂ ਦਿਮਾਗ ਖਰਾਬ ਹੋ ਰਿਹਾ ਮੇਰਾ।
ਹੂੰ। ਕਿਹਨਾਂ ਨੂੰ ਦੱਸਿਆ?
ਇਹ ਲਾਭ ਸਿੰਘ ਸੰਧੂ ਜੀ ਨੂੰ ਇਹਨਾਂ ਜ਼ਿਕਰ ਮੈਂ ਕਰਨਾ ਸੀ ਬਾਅਦ 'ਚੋਂ, ਲੇਕਿਨ ਪਹਿਲਾਂ ਕਰਨਾ ਪੈ ਰਿਹਾ ਹੈਗਾ ਵੀ ਇਹਨਾਂ ਦੇ ਸਦਕਾ ਹੀ ਮੇਰੇ ਵਿਚਾਰਾਂ ਨੂੰ ਇੱਕ ਰਾਹ ਮਿਲਿਆ।
ਜੀ ਜੀ। ਹਾਂਜੀ। ਹੂੰ। ਜੀ।
ਉਹ ਰਾਹ 'ਤੇ ਤੁਰ ਕੇ, ਰਾਹ ਦੇ ਹਿਸਾਬ ਨਾਲ ਲਿਖ ਕੇ ਅੱਜ ਤੁਹਾਡੇ ਸਾਹਮਣੇ ਮੇਰੇ ਵਿਚਾਰਾਂ ਦੀ ਖਿਚੜੀ ਦੀ ਜੋ ਰਿਜ਼ਲਟ ਹੈ, ਉਹ ਪੁਸਤਕ ਦੇ ਰੂਪ ਵਿੱਚ ਤੁਹਾਡੇ ਹੱਥ ਵਿੱਚ ਹੈ।
ਹੂੰ। ਹੂੰ। ਜੀ ਜੀ। ਤੇ ਇਹ ਤੁਹਾਡੇ ਵਿਚਾਰ ਮਨ 'ਚ ਘੁੰਮ ਰਹੇ ਸੀ, ਤੇ ਫਿਰ ਵਿਚਾਰਾਂ ਨੂੰ ਤੁਸੀਂ ਕਾਗਜ਼ 'ਤੇ ਝਰੀਟਣਾ ਸ਼ੁਰੂ ਕਰ ਦਿੱਤਾ ਤੇ ਕਿਤਾਬੀ ਰੂਪ ਦੇ ਦਿੱਤਾ।
ਹਾਂਜੀ, ਠੀਕ ਹੈ ਜੀ।
ਇਹੀ ਕਿਉਂ ਆਏ ਵਿਚਾਰ ਮਨ 'ਚ ਵੀ ਆਪਾਂ ਮਨੁੱਖ ਤੋਂ ਏਲੀਅਨ ਤੱਕ ਕਿਤਾਬ ਲਿਖੀਏ?
ਇਹ ਵਿਚਾਰ ਤੁਹਾਨੂੰ ਮੈਂ ਕਿਵੇਂ ਸਮਝਾਵਾਂ ਨਾ, ਕਦੇ ਕਦੇ ਮਤਲਬ ਜਿਵੇਂ ਆਪਾਂ ਇੱਕ ਛੋਟੇ ਬੱਚੇ ਨੂੰ ਜਿਹਨੂੰ ਹਜੇ ਭਾਸ਼ਾ ਬਾਰੇ ਜਾਂ ਸ਼ਬਦਾਂ ਬਾਰੇ ਗਿਆਨ ਨਹੀਂ ਹੁੰਦਾ, ਉਹਨੂੰ ਗੁੜ ਮਿਲ ਜਾਂਦਾ ਗਾ, ਉਹਨੂੰ ਸਵਾਦ ਬਹੁਤ ਆਉਂਦਾ ਗਾ, ਲੇਕਿਨ ਉਹ ਦੱਸ ਨਹੀਂ ਸਕਦਾ ਉਹ।
ਜੀ। ਜੀ ਜੀ।
ਮਤਲਬ ਮੈਂ ਫਿਰ ਵੀ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਮਨੁੱਖ ਮਨੁੱਖੀ ਜਾਤ ਨੂੰ ਲੈ ਕੇ ਨਾ ਮੇਰੇ ਦਿਮਾਗ 'ਚ ਬਹੁਤ ਸਮੇਂ ਤੋਂ ਸਵਾਲ ਸੀਗਾ ਵੀ ਜੇ ਆਪਾਂ ਲੱਖਾਂ ਸਾਲਾਂ ਵਿੱਚ ਡਾਰਵਿਨ ਦੀ ਥਿਊਰੀ ਦੇ ਹਿਸਾਬ ਨਾਲ ਵੀ ਬਾਂਦਰ ਤੋਂ ਮਨੁੱਖ ਬਣੇ ਆ, ਵੀ ਆਪਾਂ ਨੂੰ ਕਾਫੀ ਸਮਾਂ ਲੱਗ ਗਿਆ,
ਹੂੰ। ਜੀ ਜੀ। ਹੂੰ।
ਅਗਲੇ ਲੱਖਾਂ ਸਾਲਾਂ ਵਿੱਚ ਕੀ ਮਨੁੱਖ ਤੋਂ ਕੁਛ ਹੋਰ ਬਣ ਸਕਦੇ ਹਾਂ?
ਜੀ ਜੀ। ਬਹੁਤ ਵੱਡਾ ਸਵਾਲ।
ਮੈਂ ਕਿਤਾਬ ਦੇ ਵਿੱਚ ਸ਼ੁਰੂ ਵਿੱਚ ਲਿਖਤਾ, ਮੈਨੂੰ ਪਤਾ ਵੀ ਲੋਕ ਨਹੀਂ ਐਕਸੈਪਟ ਕਰਨਗੇ, ਵੀ ਮੈਂ ਨਾ ਹੀ ਕੋਈ ਵਿਗਿਆਨੀ ਹਾਂ, ਨਾ ਹੀ ਖੋਜਕਾਰ ਹਾਂ।
ਜੀ। ਹੂੰ। ਜੀ। ਜੀ।
ਉੱਥੇ ਮੈਂ ਕੀ ਦੇਖਿਆ ਵੀ ਜੇ ਆਪਾਂ ਬਾਂਦਰ ਤੋਂ ਮਨੁੱਖ ਬਣੇ ਆ, ਹੁਣ ਵੀ ਬਾਂਦਰ ਹੈਗੇ ਆ।
ਜੀ।
ਜੇ ਆਪਾਂ ਬਾਂਦਰ ਤੋਂ ਮਨੁੱਖ ਬਣੇ ਆ, ਆਪਣੀ ਪੂਛ ਕਿੱਥੇ ਗਈ?
ਹੂੰ।
ਫਿਰ ਥੋੜ੍ਹੀ ਸਰਚ ਕੀਤੀ, ਪਤਾ ਲੱਗਿਆ ਵੀ ਜਦੋਂ ਆਪਾਂ ਬਾਂਦਰ ਤੋਂ ਆਦਮ ਜਾਤ ਦੇ ਵਿੱਚ ਬਦਲ ਰਹੇ ਸੀ, ਆਪਾਂ ਦਰਖਤਾਂ ਤੋਂ ਛੱਡ ਕੇ ਨੀਚੇ ਧਰਤੀ 'ਤੇ ਤੁਰਨਾ ਸ਼ੁਰੂ ਕੀਤਾ।
ਜੀ। ਜੀ।
ਤੁਰਨ ਕਰਕੇ ਆਪਣੇ ਜਿਹੜੇ ਹੱਥ ਦੋ ਬਣ ਗਏ, ਜਿਹੜੀਆਂ ਲੱਤਾਂ ਸੀ ਪਹਿਲਾਂ ਆਪਣੀਆਂ, ਅਤੇ ਆਪਾਂ ਨੂੰ ਨਾ ਪੂਛ ਦੀ ਮਹਿਸੂਸ ਕੱਢਦੀ ਮਾੜਾ ਜਿਹਾ ਦੁਬਾਰਾ, ਹਾਂ ਕੋਈ ਨਹੀਂ, ਕੋਈ ਨਹੀਂ।
ਜੀ। ਹੂੰ। ਕੋਈ ਨਹੀਂ।
ਰੈਗੂਲਰ ਚੱਲਣ, ਕੋਈ ਚੱਕਰ ਕੱਟ ਲੱਗ ਜੂ।
ਆਪਾਂ ਨੂੰ ਨਾ ਪੂਛ ਦੀ ਜ਼ਰੂਰਤ ਘੱਟ ਗਈ, ਮਤਲਬ ਘੱਟ ਮਹਿਸੂਸ ਹੋਈ ਉਹ, ਅਤੇ ਆਪਾਂ ਪੂਛ ਵਰਤਣੀ ਬੰਦ ਕਰਤੀ।
ਜੀ। ਹੂੰ।
ਅਤੇ ਕੁਦਰਤ ਦਾ ਇਹ ਅਸੂਲ ਆ ਵੀ ਜਿਹੜੀ ਚੀਜ਼ ਨੂੰ, ਜਿਹੜੇ ਅੰਗ ਨੂੰ ਆਪਾਂ ਵਰਤਣਾ ਬੰਦ ਕਰ ਦਿੰਦੇ ਹਾਂ, ਉਹ ਨਕਾਰਾ ਹੋ ਜਾਂਦਾ, ਨਕਾਰਾ ਹੋ ਕੇ ਸ਼ਾਇਦ ਲੱਖਾਂ ਸਾਲਾਂ ਬਾਅਦ ਉਹ ਖਤਮ ਹੋ ਜਾਂਦਾ ਗਾ।
ਵਰਤ ਖਤਮ ਹੋ
ਇਹ ਦਿਮਾਗ 'ਚ ਜਦੋਂ ਆਇਆ ਮੇਰੇ, ਫਿਰ ਮੈਂ ਕਿਹਾ ਯਾਰ ਅੱਜ ਤਾਂ ਆਪਾਂ ਹੱਥਾਂ ਤੋਂ ਵੀ ਕੰਮ ਘਟਾ ਰਹੇ ਹਾਂ।
ਹੂੰ।
ਵੀ ਮੈਂ ਦੇਖਿਆ ਵੀ ਮੇਰੀ ਜਿਹੜੇ ਦਾਦੀ ਜੀ ਸੀਗੇ, ਉਹ ਕੱਪੜੇ ਧੋਂਦੇ ਸੀ ਹੱਥ ਨਾਲ।
ਹੂੰ।
ਅੱਜ ਮੇਰੀ ਮਾਤਾ ਜੀ ਕੱਪੜੇ ਧੋ ਰਹੇ ਆ ਮਸ਼ੀਨ ਨਾਲ, ਅਤੇ ਮੇਰੀ ਧਰਮ ਪਤਨੀ ਫੁੱਲੀ ਆਟੋਮੈਟਿਕ ਮਸ਼ੀਨ ਨਾਲ ਧੋ ਰਹੀ ਆ ਦੋ ਹਜ਼ਾਰ ਪੱਚੀ 'ਚ।
ਬਸ ਹੂੰ। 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 ਹੂੰ।
ਫੁੱਲੀ ਆਟੋਮੈਟਿਕ 'ਚ ਕੀ ਆ, ਤੁਸੀਂ ਕੁਛ ਨਹੀਂ ਕਰਨਾ, ਬਸ ਕੱਪੜੇ ਪਾਉਣੇ ਆ, ਸਰਫ ਵੀ ਉਹਨੇ ਚੱਕਣਾ ਗਾ, ਪਾਣੀ ਵੀ ਉਹਨੇ ਚੱਕਣਾ ਗਾ, ਧੋ ਵੀ ਉਹ ਦਊਗੀ, ਸੁਕਾ ਵੀ ਦਊਗੀ।
ਹੂੰ। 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 ਹੂੰ।
ਦਾਦੀ ਮੇਰੀ ਕੀ ਕਰਦੀ ਸੀ? ਕੱਪੜੇ ਚੱਕਦੀ ਸੀ, ਧੋਂਦੀ ਸੀ, ਨਿਚੋੜਦੀ ਸੀ, ਸੁੱਕਣੇ ਪਾਉਂਦੀ ਸੀ, ਫਿਰ ਜਾ ਕੇ ਸੁੱਕਦੇ ਸੀਗੇ।
ਹੂੰ। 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 ਹਾਂ।
ਹੱਥਾਂ ਦੀ ਕਿੰਨੀ ਐਕਸਰਸਾਈਜ਼ ਹੁੰਦੀ ਸੀ।
ਬਿਲਕੁਲ।
ਤੇ ਅੱਜ ਕੀ ਹੋ ਰਿਹਾ ਹੈਗਾ ਦੋ ਹਜ਼ਾਰ ਪੱਚੀ ਦੇ ਵਿੱਚ?
ਹੂੰ।
ਕੱਪੜੇ ਪਾਓ, ਸੁੱਕੇ ਹੋਏ ਕੱਢ ਲਓ, ਹੱਥਾਂ ਦਾ ਕੰਮ ਘੱਟ ਗਿਆ।
ਜੀ, ਖਤਮ।
ਇਹ ਇੱਕ ਬਹੁਤ ਛੋਟੀ ਜਿਹੀ ਐਗਜ਼ਾਮਪਲ ਹੈ।
ਹੂੰ।
ਹੁਣ ਤੁਸੀਂ ਐਂ ਦੇਖ ਲਓ ਵੀ ਤੁਸੀਂ ਆਪ ਤੁਹਾਡੀ ਗੱਲ ਕਰਦਾ ਵੀ ਤੁਹਾਡੇ ਮਾਤਾ ਜੀ ਚਟਨੀ ਕਿਵੇਂ ਰਗੜਦੇ ਸੀ, ਕੂੰਡੇ ਘੁੱਟਣਾ ਕਿੰਨੀ ਐਕਸਰਸਾਈਜ਼ ਹੁੰਦੀ ਸੀ, ਤੇ ਅੱਜ ਚਟਨੀ ਕਿਵੇਂ ਰਗੜੀ ਜਾ ਰਹੀ ਹੈ?
ਕੁੰਡੇ ਨਾਲ। ਹੂੰ। ਬਿਲ- ਹਾਂ, ਮੈਂ ਵੀ ਰਗੜਦਾ ਰਿਹਾ।
ਤੁਸੀਂ ਵੀ ਰਗੜਦੇ ਹੋ ਨਾ, ਗ੍ਰਾਈਂਡਰ ਨਾਲ ਰਗੜੀ ਜਾ ਰਹੀ ਜ਼ਿਆਦਾਤਰ।
ਹਾਂਜੀ ਹਾਂਜੀ। ਗ੍ਰਾਈਂਡਰ ਦੋ ਮਿੰਟ ਚ।
ਹੋ ਸਕਦਾ ਵੀ ਕੁਝ ਪੁਰਾਣੇ ਬਜ਼ੁਰਗ ਹਜੇ ਵੀ ਮਤਲਬ ਵਰਤ ਰਹੇ ਹੋਣ, ਲੇਕਿਨ ਮੈਨੂੰ ਪਤਾ ਵੀ ਅੱਜ ਤੋਂ ਪੰਜਾਹ ਸਾਲ ਬਾਅਦ ਮੈਨੂੰ ਲੱਗਦਾ ਨਹੀਂ ਕੋਈ ਬੰਦਾ ਹੱਥ ਨਾਲ ਚਟਨੀ ਰਗੜੂਗਾ ਜਾਂ ਹੱਥ ਨਾਲ ਕੱਪੜੇ ਧੋਊਗਾ।
ਹੂੰ। ਬਿਲਕੁਲ ਬਿਲਕੁਲ।
ਦੇਖ ਲਿਆ ਹੱਥਾਂ ਦਾ ਕੰਮ।
ਖਤਮ।
ਦੂਜੀ ਪੈਰਾਂ 'ਤੇ ਆ ਜਾਓ।
ਹੂੰ।
ਬਠਿੰਡੇ ਬੈਠੇ ਅੱਜ ਆਪਾਂ, ਤੁਹਾਨੂੰ ਪੁੱਛਦਾ ਮੈਂ, ਤੁਹਾਡੇ ਫਾਦਰ ਜਾਂ ਫਾਦਰ ਸਾਹਿਬ ਨਹੀਂ, ਜੇ ਤੁਹਾਡੇ ਫਾਦਰ ਦੇ ਫਾਦਰ ਨਾਲ ਦੋ ਸੌ ਢਾਈ ਸੌ ਸਾਲ ਪਿੱਛੇ ਚੱਲ ਜਾਂਦੇ ਆਪਾਂ, ਵੀ ਜੇ ਉਹਨਾਂ ਨੇ ਬਠਿੰਡੇ ਤੋਂ ਚੰਡੀਗੜ੍ਹ ਜਾਣਾ ਹੁੰਦਾ, ਕਾਰ ਕੋਈ ਸੀਗੀ ਨਹੀਂ, ਉਦੋਂ ਕਿਵੇਂ ਜਾਂਦੇ ਉਹ?
ਹੂੰ। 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 ਤੁਰ ਕੇ।
ਤੁਰ ਕੇ, ਬਲਦ 'ਤੇ, ਘੋੜੇ 'ਤੇ।
ਹੂੰ। ਹੂੰ।
ਐਕਸਰਸਾਈਜ਼ ਹੁੰਦੀ ਸੀ ਨਾ, ਤੇ ਘੱਟੋ ਘੱਟ ਦੋ ਦਿਨ ਲੱਗ ਜਾਂਦੇ ਉਹਨਾਂ ਨੂੰ ਚੰਡੀਗੜ੍ਹ ਜਾਂਦੇ। ਦੋ ਸੌ ਕਿਲੋਮੀਟਰ ਆ ਬਠਿੰਡੇ ਤੋਂ ਚੰਡੀਗੜ੍ਹ, ਸਵਾ ਦੋ ਸੌ।
ਹਾਂ, ਸਵਾ ਦੋ ਸੌ। ਜੀ।
ਤੇ ਅੱਜ ਸਾਢੇ ਤਿੰਨ ਘੰਟੇ 'ਚ ਆਪਾਂ ਚੰਡੀਗੜ੍ਹ ਪਹੁੰਚਾਂਗੇ।
ਚੰਡੀਗੜ੍ਹ।
ਉਹ ਇਹੋ ਜਿਹੇ ਕੁਐਸਚਨ ਮੇਰੇ ਦਿਮਾਗ 'ਚ ਚੱਲਦੇ ਸੀਗੇ ਵੀ ਆਪਾਂ ਦੋ ਢਾਈ ਸੌ ਸਾਲ ਦੇ ਵਿੱਚ ਹੀ ਯਾਰ ਇੰਨੀ ਗਤੀ ਫੜ ਲਈ, ਕੀ ਇਹ ਗਤੀ ਇੰਨੀ ਰਹੂਗੀ, ਅੱਗੇ ਵਧੂਗੀ ਨਹੀਂ?
ਹੂੰ। ਹੂੰ। ਹੂੰ।
ਚਲੋ ਸਰਚ ਕਰਨੀ ਸ਼ੁਰੂ ਕੀਤੀ।
ਜੀ।
ਸਰਚ 'ਚੋਂ ਕੀ ਪਤਾ ਲੱਗਿਆ ਮੈਨੂੰ ਜੀ, ਆਪਾਂ ਬੁਲਟ ਟ੍ਰੇਨ ਦੀ ਐਗਜ਼ਾਮਪਲ ਲੈ ਲੈਂਦੇ ਹਾਂ।
ਜੀ।
ਕਹਿੰਦੇ ਆ ਬੁਲਟ ਟ੍ਰੇਨ ਇੱਕ ਘੰਟੇ ਵਿੱਚ ਛੇ ਸੌ ਕਿਲੋਮੀਟਰ ਕੱਢ ਦਿੰਦੀ ਆ।
ਬੱਲੇ ਬੱਲੇ।
ਮਤਲਬ ਕਿ ਬਠਿੰਡੇ ਦਾ ਬਠਿੰਡੇ ਤੋਂ ਚੰਡੀਗੜ੍ਹ ਦਾ ਤਿੰਨ ਵਾਰੀ ਅਪ ਡਾਊਨ ਕਰ ਦੂ ਉਹ ਇੱਕ ਘੰਟੇ 'ਚ।
ਇੱਕ ਘੰਟੇ 'ਚ। ਬੱਲੇ।
ਸਪੀਡ ਕਿੱਥੇ ਆਪਾਂ ਤੁਰ ਕੇ ਚੰਡੀਗੜ੍ਹ ਜਾਂਦੇ ਸੀ, ਦੋ ਦਿਨ ਲੱਗ ਜਾਂਦੇ ਸੀਗੇ, ਐ ਨਹੀਂ ਪਤਾ ਆਪਾਂ ਘੰਟੇ 'ਚ ਪੁੱਜ ਜਾਈਏ।
ਹੂੰ।
ਤੇ ਦਸ ਹਜ਼ਾਰ ਸਾਲ ਬਾਅਦ, ਹੋ ਸਕਦਾ ਪੰਜ ਸੌ ਸਾਲ ਬਾਅਦ, ਦੋ ਹਜ਼ਾਰ ਸਾਲ ਬਾਅਦ ਤੁਸੀਂ ਦੇਖੋ ਆਪਣੀ ਗਤੀ ਕੀ ਹੋਊਗੀ।
ਹੂੰ। ਹੂੰ। ਬਿਲਕੁਲ।
ਹੋਰ ਕੁਛ
ਹੋਰ ਇਹਦੇ ਵਿੱਚ ਅ, ਤੁਸੀਂ ਕਿੱਥੋਂ ਸ਼ੁਰੂ ਕੀਤਾ ਤੇ ਕਿੱਥੇ ਤੱਕ ਤੁਸੀਂ ਕੋਸ਼ਿਸ਼ ਕੀਤੀ ਹੈ ਵੀ ਮੈਂ ਆਹ ਆਹ ਸਮਝਾ ਦਿਆਂ?
ਇਹਦੇ ਵਿੱਚ ਮੈਂ ਕੀ ਦੱਸਣ ਦੀ ਕੋਸ਼ਿਸ਼, ਹਾਂਜੀ ਹਾਂਜੀ, ਮਤਲਬ ਮੈਂ ਦਰਸ਼ਕਾਂ ਨੂੰ ਕੀ ਦੱਸਣ ਦੀ ਕੋਸ਼ਿਸ਼ ਕੀਤੀ ਆ ਮੈਂ ਸਮਝਾਊਂਗਾ, ਲੇਕਿਨ ਮੈਨੂੰ ਨਾ ਸਮਝ ਨਹੀਂ ਆ ਰਹੀ ਕਿੱਥੋਂ ਸ਼ੁਰੂ ਕਰਾਂ।
ਦਰਸ਼ਕਾਂ ਨੂੰ ਦੱਸਣਾ ਆਪਾਂ ਕਿ ਮੈਂ ਤਾਂ ਪੜ੍ਹਿਆ ਹੀ ਨਹੀਂ।
ਵੀ ਦੇਖੋ ਅੱਜ ਕੀ ਹੋ ਰਿਹਾ ਗਾ, ਤੁਸੀਂ ਦੇਖ ਰਹੇ ਹੋ ਸਪੇਸ ਦੇ ਉੱਤੇ ਸਾਇੰਟਿਸਟ ਜਾ ਰਹੇ ਆ।
ਬਿਲਕੁਲ।
ਚਾਈਨਾ ਨੇ ਮੂਨ 'ਤੇ ਕਪਾਹ ਉਗਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਫੇਲ ਹੋ ਗਏ ਉਹ।
ਬਿਲਕੁਲ।
ਸਪੇਸ 'ਤੇ ਖੇਤੀਬਾੜੀ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਕਿਉਂ ਹੋ ਰਹੀਆਂ?
ਕੋਸ਼ਿਸ਼। ਹੂੰ।
ਦਿਮਾਗ 'ਚ ਕੁਐਸਚਨ ਆਇਆ ਮੇਰੇ, ਸਰਚ ਕੀਤੀ। ਫਿਰ ਪਿੱਛੇ ਜਿਹੀ ਮੈਂ ਇੱਕ ਨਿਊਜ਼ ਪੜ੍ਹੀ ਵੀ ਆਮ ਲੋਕ ਵੀ ਕੁਛ ਇੱਕ ਲੱਖ ਪੱਚੀ ਹਜ਼ਾਰ ਡਾਲਰ ਖਰਚ ਕੇ ਸਪੇਸ ਦੀ ਸੈਰ ਕਰ ਸਕਦੇ ਆ।
ਹੂੰ। ਹੂੰ। ਠੀਕ ਹੈ।
ਦਿਮਾਗ ਦੀ ਬੱਤੀ ਜਲ ਗਈ।
ਹੂੰ।
ਮੈਂ ਕਿਹਾ ਅੱਜ ਅਮੀਰ ਲੋਕ ਜਾ ਰਹੇ ਆ, ਫਿਰ ਦਿਮਾਗ 'ਚ ਐਗਜ਼ਾਮਪਲ ਆਈ ਇੱਕ, ਮੈਂ ਕਿਹਾ ਯਾਰ ਉੱਨੀ ਸੌ ਨੱਬੇ ਦਹਾਕੇ ਦੇ ਵਿੱਚ ਇਕੱਲੇ ਅਮੀਰਾਂ ਲੋਕਾਂ ਕੋਲੇ ਫੋਨ ਹੁੰਦੇ ਸੀਗੇ, ਤੁਹਾਨੂੰ ਯਾਦ ਹੋਊਗਾ, ਵੱਡੇ ਵੱਡੇ ਫੋਨ ਹੁੰਦੇ ਸੀਗੇ, ਉਹ ਟੀਨਾ ਲੱਗਿਆ ਹੁੰਦਾ ਸੀ ਨਾ ਕੀਪੈਡ ਵਾਲੇ।
ਹੂੰ। ਬਿਲਕੁਲ। ਹੂੰ ਹੂੰ ਪਹਿਲਾਂ ਉਹ ਆਇਆ ਸੀ।
ਅੱਜ ਹਰ ਇੱਕ ਬੰਦੇ ਕੋਲ ਫੋਨ ਹੈ ਜੀ।
ਹਰ ਵਿਹਲੜ ਕੋਲੇ ਵੀ ਹੈ,
ਜਿਹੜਾ ਬੰਦਾ ਦਿਹਾੜੀ ਵੀ ਕਰਦਾ, ਵਿਹਲਾ ਵੀ ਆ, ਉਹਦੇ ਕੋਲ ਵੀ ਫੋਨ ਹੈ ਜੀ।
ਉਹਦੇ ਬੱਚਿਆਂ ਕੋਲੇ ਆਉਂਦਾ ਦਾ ਪਲੱਸ ਵਨ ਪਲੱਸ ਟੂ।
ਸਮਝ ਰਹੇ ਹੋ? ਮੈਂ ਕਿਤਾਬ ਦੇ ਵਿੱਚ ਇਹੀ ਉਦਾਹਰਨ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਐਂ ਨਾ ਸਮਝੋ ਵੀ ਅੱਜ ਅਮੀਰ ਬੰਦਾ ਗਿਆ ਗਾ ਘੁੰਮਣ ਸਪੇਸ 'ਤੇ, ਕੱਲ੍ਹ ਆਪਾਂ ਵੀ ਜਾਵਾਂਗੇ ਘੁੰਮਣ।
ਹੂੰ
ਦੂਜੀ ਗੱਲ ਦਿਮਾਗ 'ਚ ਆਈ, ਆਪਾਂ ਰੋਜ਼ ਸੁਣਦੇ ਹਾਂ ਖਬਰਾਂ ਵੀ ਧਰਤੀ ਦਾ ਪਾਣੀ ਖਤਮ ਹੋ ਗਿਆ ਜੀ, ਧਰਤੀ ਦੀ ਹਵਾ ਪੋਲਿਊਟਡ ਹੋਈ ਜਾਂਦੀ ਆ, ਕਈ ਪੌਦੇ ਖਤਮ ਹੋਈ ਜਾਂਦੇ ਆ, ਜਾਨਵਰਾਂ ਦੀਆਂ ਪ੍ਰਜਾਤੀਆਂ ਘਟੀ ਜਾਂਦੀਆਂ ਗੀਆਂ।
ਹੂੰ ਹੂੰ
ਫਿਰ ਦਿਮਾਗ 'ਚ ਬੱਤੀ ਚਲੀ, ਮੈਂ ਕਿਹਾ ਜੀ ਐਂ ਹੋਈ ਗਿਆ ਤੇ ਧਰਤੀ ਦਾ ਕੀ ਬਣੂਗਾ?
ਹੂੰ
ਤੁਸੀਂ ਦੇਖੋ ਵੀ ਆਪਣੀ ਧਰਤੀ ਦੀ ਹਿੱਕ 'ਤੇ ਤੇਰ੍ਹਾਂ ਹਜ਼ਾਰ ਪਰਮਾਣੂ ਬੰਬ ਪਏ ਆ।
ਹੂੰ ਬੱਲੇ ਬੱਲੇ, ਅੱਛਾ ਜੀ, ਤੇਰਾਂ ਹਜ਼ਾਰ।
ਇਹ ਮੈਂ ਨਹੀਂ ਬੋਲ ਰਿਹਾ, ਇਹ ਰਿਪੋਰਟ ਹੈ ਜੀ। ਇਹ ਤੇਰ੍ਹਾਂ ਹਜ਼ਾਰ ਪਰਮਾਣੂ ਬੰਬ ਧਰਤੀ ਦੀ ਹਿੱਕ 'ਤੇ ਪਏ ਆ, ਜਿਹਦੇ ਵਿੱਚੋਂ ਦੋ ਚੱਲ ਵੀ ਗਏ ਆ, ਜਿਹੜੇ ਅਮਰੀਕਾ ਨੇ ਹੀਰੋਸ਼ੀਮਾ ਨਾਗਾਸਾਕੀ ਦੇ ਗੇਰੇ ਸੀਗੇ, ਲਿਟਲ ਬੁਆਏ ਫੈਟ ਮੈਨ।
ਹੂੰ ਹੂੰ ਹਾਂ ਹੂੰ
ਜੇ ਤੁਸੀਂ ਦੇਖਿਆ ਉਹਦਾ ਮੰਜ਼ਰ,
ਹੂੰ ਬਿਲਕੁਲ।
ਮੈਂ ਉਹਨੂੰ ਮੇਰੇ ਦਿਮਾਗ 'ਚ ਉਹ ਮੰਜ਼ਰ ਪਤਾ ਕੀ ਆ ਵੀ ਜਿਹੜਾ ਆਪਣੇ ਗ੍ਰੰਥਾਂ ਦੇ ਵਿੱਚ ਨਰਕ ਦਾ ਮੰਜ਼ਰ ਬਣਾਇਆ ਹੋਇਆ ਹੈਗਾ, ਮੈਨੂੰ ਇਹ ਲੱਗਦਾ ਨਰਕ ਦਾ ਮੰਜ਼ਰ ਅਤੇ ਉਹ ਜਿਹੜਾ ਪਰਮਾਣੂ ਬੰਬ ਡਿੱਗਣ ਦਾ ਮੰਜ਼ਰ ਆ, ਉਹ ਮੈਨੂੰ ਉਹ ਲੱਗ ਰਿਹਾ।
ਹੂੰ ਹੂੰ ਇੱਕੋ ਹੀ ਹੈ।
ਹੁਣ ਇਹਨੂੰ ਕਿਵੇਂ ਸਮਝਾਵਾਂ ਦੱਸੋ ਵੀ ਆਉਣ ਵਾਲਾ ਸਮਾਂ, ਜੇ ਆਪਾਂ ਪਰਮਾਣੂ ਬੰਬਾਂ ਦੀ ਗੱਲ ਕਰੀਏ ਵੀ ਕੋਈ ਘਟਨਾ ਵਾਪਰਦੀ ਹੈ, ਵੈਸੇ ਦੇਖੋ ਚਾਹੁੰਦੇ ਹਾਂ ਆਪਾਂ ਆਪਣੀ ਧਰਤੀ ਮਾਂ ਜੁਗ ਜੁਗ ਜਿਉਂਦੀ ਰਹੇ, ਪਰ ਜੋ ਹਾਲਾਤ ਬਣ ਰਹੇ ਆ, ਤੁਸੀਂ ਦੇਖਦੇ ਆ ਦੋ ਹਜ਼ਾਰ ਵੀਹ ਤੋਂ ਬਾਅਦ ਹਾਲਾਤ ਦੇਖ ਰਹੇ ਹੋ ਤੁਸੀਂ, ਰਸ਼ੀਆ ਦਾ, ਯੂਕਰੇਨ ਦਾ, ਇਜ਼ਰਾਈਲ ਦਾ, ਈਰਾਨ ਦਾ, ਇੱਧਰ ਆਪਣੇ ਵੀ ਪਿੱਛੇ ਜੀ ਇੰਡੀਆ ਪਾਕਿਸਤਾਨ ਦਾ ਹੋ ਕੇ ਹਟਿਆ ਹੈਗਾ।
ਹੂੰ ਚਲੋ ਜੀ। ਹੂੰ ਹੂੰ
ਵੀ ਬਸ ਤੁਸੀਂ ਐਂ ਲੱਗੇ ਚਲੋ ਵੀ ਇੱਕ ਐਜ 'ਤੇ ਖੜ੍ਹੇ ਹਾਂ ਆਪਾਂ ਪਰਮਾਣੂ ਬੰਬ ਦੀ ਲੜਾਈ ਤੋਂ।
ਹੂੰ ਹੂੰ
ਜੇ ਪਰਮਾਣੂ ਬੰਬ ਦਾ ਮਤਲਬ ਪਰਮਾਣੂ ਬੰਬ ਚੱਲ ਪਏ ਧਰਤੀ 'ਤੇ, ਤੇ ਧਰਤੀ ਆਪਣੀ ਖਤਮ ਹੈ।
ਖਤਮ।
ਫਿਰ ਅੱਗੇ ਮੈਨੂੰ ਇੰਨਾ ਹੀ ਪਤਾ ਗਾ। ਹੁਣ ਤੁਸੀਂ ਦੇਖ ਲਓ ਵੀ ਸਪੇਸ 'ਤੇ ਲੱਖਾਂ ਕਰੋੜਾਂ ਡਾਲਰ ਲੱਗ ਰਹੇ ਆ ਸਪੇਸ 'ਤੇ।
ਹੂੰ
ਐਲੋਨ ਮਸਕ ਕਹਿੰਦਾ ਮੈਂ ਮੰਗਲ 'ਤੇ ਜਾਊਂਗਾ ਦੋ ਹਜ਼ਾਰ ਛੱਬੀ 'ਚ।
ਹੂੰ
ਜਾਓ ਜੀ, ਬਹੁਤ ਅੱਛੀ ਗੱਲ ਹੈ। ਹੁਣੀ ਪਿੱਛੇ ਜੀ ਆਪਣੇ ਇੰਡੀਆ ਦਾ ਇੱਕ ਸ਼ੁਕਲਾ ਜੀ ਆ, ਉਹ ਗਏ ਸੀ ਉੱਪਰ ਸਪੇਸ 'ਤੇ, ਕੁਛ ਕੁਛ ਸਮੇਂ ਰਹਿ ਕੇ ਗਏ ਆ।
ਹੂੰ ਹਾਂ ਇਹ ਹੂੰ
ਲੱਖਾਂ ਕਰੋੜਾਂ ਅਰਬਾਂ ਡਾਲਰ ਦਾ ਖਰਚਾ ਕੌਣ ਕਰ ਰਿਹਾ? ਉਹ ਕਿਸ ਲਈ ਹੋ ਰਿਹਾ ਬਈ? ਉਹ
ਹੂੰ
ਮੇਰੇ ਵਿਚਾਰ ਆਏ, ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਵਿਚਾਰ ਮੰਨੋ, ਮੈਨੂੰ ਮੇਰੇ ਖੁਦ ਦੇ ਨਿੱਜੀ ਵਿਚਾਰ ਆਏ
ਜੀ।
ਵੀ ਜਦੋਂ ਧਰਤੀ ਦਾ ਬਿਲਕੁਲ ਹੀ ਆਪਾਂ ਜਲੂਸ ਕੱਢਤਾ ਵੀ ਇੱਥੇ ਸਾਹ ਲੈਣਾ ਵੀ ਔਖਾ ਹੋ ਗਿਆ, ਉਦੋਂ ਕੁਛ ਕੁ ਬੰਦੇ ਹੋਣਗੇ ਚੁਣੇ ਹੋਏ, ਅਮੀਰ ਬੰਦੇ ਕਵਾਂਗੇ ਆਪਾਂ ਉਹਨਾਂ ਨੂੰ, ਉਹ ਧਰਤੀ ਨੂੰ ਛੱਡ ਜਾਣਗੇ।
ਹੂੰ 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 ਠੀਕ।
ਹੁਣ ਦਿਮਾਗ 'ਚ ਕੁਐਸਚਨ ਆਉਂਦਾ, ਛੱਡ ਕੇ ਜਾਣਗੇ ਕਿੱਥੇ?
ਹੂੰ ਹੂੰ
ਸਰਚ ਕੀਤੀ ਵੀ ਨਾਸਾ ਵੱਲੋਂ ਇੱਕ ਗ੍ਰਹਿ ਦੀ ਖੋਜ ਹੋਈ ਆ, ਦੋ ਹਜ਼ਾਰ ਪੰਦਰਾਂ 'ਚ ਹੋਈ ਸੀ ਸ਼ਾਇਦ, ਕੈਪਲਰ ਫੋਰ ਫਿਫਟੀ ਟੂ ਬੀ।
ਹੂੰ ਜੀ।
ਉਹਨੇ ਕੈਪਲਰ ਟੈਲੀਸਕੋਪ ਇੱਕ ਉਹਨੇ ਲੱਭਿਆ ਸੀਗਾ।
ਹੂੰ
ਉਹ ਆਪਣੀ ਧਰਤੀ ਤੋਂ ਚੌਦਾਂ ਹਜ਼ਾਰ ਲਾਈਟ ਈਅਰ ਦੂਰ ਆ, ਕਾਫੀ ਦੂਰ ਆ ਮੰਨ ਲਓ। ਉੱਥੇ ਕੀ ਖੋਜ ਹੋਈ ਆ ਵੀ ਉੱਥੇ ਸਮੁੰਦਰ ਵੀ ਆ, ਉੱਥੇ ਜਵਾਲਾਮੁਖੀ ਵੀ ਆ, ਬਸ ਜਿਹੜੀ ਗ੍ਰੈਵਿਟੀ ਹੈ ਜਿਹਨੂੰ ਗੁਰੁੱਤਵਾਕਰਸ਼ਣ ਕਹਿੰਦੇ ਆ, ਉਹ ਆਪਣੀ ਧਰਤੀ ਤੋਂ ਦੁੱਗਣਾ ਉੱਥੇ।
ਹੂੰ ਹੂੰ ਬਿਲਕੁਲ।
ਬਈ ਹੋ ਸਕਦਾ ਵੀ ਭਵਿੱਖ ਦਾ ਮਨੁੱਖ ਧਰਤੀ ਨੂੰ ਛੱਡ ਕੇ ਦੂਜੇ ਗ੍ਰਹਿਆਂ 'ਤੇ ਰਹਿਣਾ ਸ਼ੁਰੂ ਕਰ ਦੇ।
ਹੂੰ। ਜੀ ਜੀ।
ਮੈਨੂੰ ਲੱਗਦਾ, ਮੈਨੂੰ ਮੈਨੂੰ ਪਤਾ ਮੇਰੀ ਗੱਲ 'ਤੇ ਲੋਕ ਕਹਿਣਗੇ ਉਹ ਮਤਲਬ, ਪਰ ਮੈਨੂੰ ਲੱਗਦਾ ਗਾ ਵੀ ਕਿਉਂਕਿ ਯਾਰ ਦੇਖੋ, ਉਹ ਟੈਲੀਸਕੋਪ ਨੇ ਲੱਭ ਲਈ ਉਹ ਚੀਜ਼, ਉਹ ਟੈਲੀਸਕੋਪ ਕਿੰਨਾ ਮਹਿੰਗਾ ਬਣਿਆ ਹੋਊਗਾ।
ਹੂੰ। ਫਿਊਚਰ। ਹੂੰ। ਬਿਲਕੁਲ।
ਹੁਣ ਅੱਜ ਆਪਣਾ ਇੰਡੀਆ ਦਾ ਬੰਦਾ ਗਿਆ ਸੀ, ਸ਼ੁਕਲਾ ਜੀ ਗਏ ਸੀ ਸਪੇਸ ਦੇ ਵਿੱਚ, ਉਹ ਕਿੰਨਾ ਖਰਚਾ ਆਇਆ ਉਹਨਾਂ 'ਤੇ।
ਹੂੰ।
ਉਹ ਖਰਚਾ ਕਰ ਕੌਣ ਰਿਹਾ ਗਾ?
ਬਿਲਕੁਲ।
ਫਜ਼ੂਲ ਖਰਚਾ ਕੌਣ ਕਰਦਾ ਜੀ, ਦੱਸੋ ਮੈਨੂੰ।
ਬਿਲਕੁਲ।
ਅੱਜ ਬੈਠੇ ਆਪਾਂ ਕੁਰਸੀ 'ਤੇ, ਇਹ ਵੀ ਖਰਚ ਕੀਤੀ ਵੀ ਆ, ਦੁਕਾਨ 'ਤੇ ਬੈਠੇ ਆਪਾਂ, ਕੱਪੜੇ ਪਾਏ ਆਪਾਂ, ਖਰਚ ਕੇ ਕੋਈ ਚੀਜ਼ ਆ ਲਿੱਤੀ ਆ।
ਹੂੰ। ਹੂੰ।
ਵੀ ਜੇ ਸਪੇਸ ਦੇ ਉੱਤੇ ਇੰਨਾ ਖਰਚਾ ਹੋ ਰਿਹਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ ਜੀ।
ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਧਰਤੀ ਦਾ ਜਲੂਸ ਨਿਕਲਣ ਵਾਲਾ ਜੀ, ਜਿਹੜੇ ਹਾਲਾਤ ਬਣੇ ਹੋਏ ਆ।
ਹੂੰ। ਹੂੰ।
ਮੈਂ ਨਹੀਂ ਚਾਹੁੰਦਾ, ਤੁਸੀਂ ਵੀ ਨਹੀਂ ਚਾਹੁੰਦੇ ਵੀ ਧਰਤੀ ਨੁਕਸਾਨ ਹੋਵੇ ਧਰਤੀ ਦਾ।
ਹੂੰ। ਬਿਲਕੁਲ।
ਜੇ ਕੋਈ ਗੜਬੜ ਹੁੰਦੀ ਆ ਤੇ ਜੀ ਅਮੀਰ ਲੋਕ ਇੱਥੋਂ ਦੀ ਉੱਡ ਜਾਣਗੇ।
ਜੀ।
ਜਿਵੇਂ ਦੇਖਿਆ ਹੋਊਗਾ ਤੁਸੀਂ ਬਈ, ਉਹ ਦੇਖਿਆ ਤੁਸੀਂ ਇੱਕ ਸ਼ਹਿਰਾਂ ਦੇ ਵਿੱਚ ਕੋਈ ਝੁੱਗੀਆਂ ਹੁੰਦੀਆਂ ਗੀਆਂ, ਉੱਥੇ ਗਰੀਬ ਲੋਕ ਰਹਿੰਦੇ ਆ, ਵਿੱਚ ਹੀ ਸੂਰ ਚੱਲੀ ਜਾਂਦੇ ਆ, ਵਿੱਚ ਹੀ ਉਹਦੇ ਗੰਦ ਪਿਆ ਹੁੰਦਾ ਗਾ।
ਹੂੰ। ਦਿੱਲੀ 'ਚ ਦੇਖ ਲਓ।
ਦਿੱਲੀ ਕਿਤੇ ਵੀ ਜ਼ਿਆਦਾ ਹਰ ਇੱਕ ਸ਼ਹਿਰ ਦੇ ਵਿੱਚ ਝੁੱਗੀ ਝੋਪੜੀ ਗਰੀਬ ਲੋਕ ਰਹਿੰਦੇ ਆ।
ਹੂੰ। ਹੂੰ। ਹੂੰ।
ਅਮੀਰਾਂ ਲੋਕਾਂ ਦੀਆਂ ਕਲੋਨੀਆਂ ਅਲੱਗ ਹੁੰਦੀਆਂ ਗੀਆਂ, ਉਹ ਪੱਕੇ ਆ, ਸਿਕਿਉਰਿਟੀ ਗਾਰਡ ਖੜ੍ਹਿਆ ਹੁੰਦਾ ਗਾ, ਗਰੀਨਰੀ ਲੱਗੀ ਹੁੰਦੀ ਆ, ਵਧੀਆ ਸੜਕਾਂ ਬਣੀਆਂ ਹੁੰਦੀਆਂ ਗੀਆਂ, ਸਟਰੀਟ ਲਾਈਟ ਲੱਗੀਆਂ ਹੁੰਦੀਆਂ ਗੀਆਂ।
ਵੱਖਰੀ। ਹੂੰ। ਬਿਲਕੁਲ। ਬਿਲਕੁਲ।
ਵੀ ਧਰਤੀ ਆਪਣੀ ਉਹ ਝੁੱਗੀ ਝੋਪੜੀ ਬਣ ਜੂਗੀ ਆਉਣ ਵਾਲੇ ਸਮੇਂ 'ਚ। ਹੋ ਸਕਦਾ ਟਾਈਮ ਲੱਗ ਜੇ, ਸਮਾਂ ਲੱਗ ਜੇ, ਦੋ ਹਜ਼ਾਰ ਸਾਲ, ਪੰਜ ਸੌ ਸਾਲ, ਹਜ਼ਾਰ ਸਾਲ, ਅਤੇ ਉਹ ਦੂਜੇ ਗ੍ਰਹਿ ਅਪਡੇਟ ਹੋਣਗੇ, ਉੱਥੇ ਅਮੀਰ ਲੋਕ ਜਾਣਗੇ।
ਹੂੰ। ਹੂੰ। ਜੀ।
ਪਹਿਲਾਂ ਅਮੀਰ ਜਾਣਗੇ ਜੀ, ਉਹਨਾਂ ਨੂੰ ਲੇਬਰ ਦੀ ਲੋੜ ਪਊਗੀ, ਫਿਰ ਲੇਬਰ ਜਾਣਗੇ ਜੀ, ਹੌਲੀ ਹੌਲੀ ਕਰਕੇ ਉੱਥੇ ਆਪਾਂ ਇੱਕ ਆਪਣੀ ਸੱਭਿਅਤਾ ਬਣਾ ਲਵਾਂਗੇ, ਨਵਾਂ ਦੇਸ਼ ਕੁਝ ਵੀ ਕਹਿ ਲਓ।
ਹੂੰ। ਹੂੰ। ਨਵਾਂ ਬਣ ਨਵਾਂ ਦੇਸ਼।
ਮਤਲਬ ਇਹ ਮੇਰੇ ਖੁਦ ਦੇ ਵਿਚਾਰ, ਨਿੱਜੀ ਵਿਚਾਰ ਆ, ਮੈਂ ਨਹੀਂ ਕਹਿੰਦਾ ਤੁਸੀਂ ਸਹਿਮਤ ਹੋ, ਇਹ ਮੇਰੇ ਖੁਦ ਦੇ ਵਿਚਾਰਾਂ ਦੀ ਖਿਚੜੀ ਇਹ ਵੀ ਚੱਲੀ ਜਾਂਦੀ ਆ।
ਹੂੰ। ਹੂੰ। ਹੂੰ।
ਇਹਦੇ ਬਾਰੇ ਵੀ ਵਿਸਤਾਰ ਨਾਲ ਦੂਜੀ ਕਿਤਾਬ ਦੇ ਵਿੱਚ ਲਿਖਿਆ ਜਾਊਗਾ।
ਅੱਛਾ, ਇਹ ਮੇਰਾ ਸਵਾਲ ਇੱਕ ਨੈਕਸਟ ਇਹੀ ਸੀ ਵੀ ਇਸ ਤੋਂ ਬਾਅਦ ਅੱਗੇ ਵੀ ਕੁਛ ਲਿਖ ਰਹੇ ਹੋ?
ਹਾਂਜੀ, ਦੂਜੀ, ਹਾਂਜੀ ਪੂਰਾ ਲਿਖਦੇ ਹਾਂ ਜੀ। ਦੂਜੀ ਜਿਹੜੀ ਮੇਰੀ ਕਿਤਾਬ ਆ ਰਹੀ ਹੈ ਜੀ, ਉਹ ਆ ਰਹੀ ਹੈ, ਉਹਦੇ ਕਿਤਾਬ ਦਾ ਟਾਈਟਲ ਹੀ ਹੋਊਗਾ ਬਈ ਦੂਜੀ ਧਰਤੀ ਦੀ ਖੋਜ।
ਅੱਛਾ।
ਧਰਤੀ ਲੋੜ ਪਊਗੀ ਆਪਾਂ ਨੂੰ ਜੀ, ਰੱਖਣਾ ਧਰਤੀ ਆਪਾਂ ਦੀ ਧਰਤੀ ਦੀ।
ਇਹ ਇਹ ਜਿਹੜੀ ਕਿਤਾਬ ਤੁਸੀਂ ਲਿਖੀ ਹੈ, ਇਹ ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ ਇਹਦੇ ਤੇ ਲਿਖਣ ਤੇ?
ਲਿਖਣ 'ਤੇ ਦੇਖੋ ਜੀ, ਅਸਲ ਕਿਤਾਬ ਨਾਲ ਨਾ ਇੱਕ ਬੜੀ ਮਤਲਬ ਇਮੋਸ਼ਨਲ ਸਟੋਰੀ ਵੀ ਜੁੜੀ ਹੋਈ ਆ।
ਜੀ।
ਵੈਸੇ ਮੈਨੂੰ ਦੋ ਸਾਲ ਲੱਗ ਗਏ ਕਿਤਾਬ ਲਿਖਦੇ ਲਿਖਦੇ, ਅਤੇ ਹੁਣ ਤੁਹਾਨੂੰ ਪਤਾ ਕਿਤਾਬ ਲਿਖਣ 'ਤੇ ਖਰਚਾ ਵੀ ਹੁੰਦਾ ਗਾ।
ਅੱਛਾ ਜੀ। ਬਿਲਕੁਲ।
ਅਤੇ ਮੈਨੂੰ ਸਾਰੀ ਜੋ ਕਿਤਾਬ ਪੂਰੀ ਹੋ ਗਈ, ਲਾਭ ਸਿੰਘ ਸੰਧੂ ਅੰਕਲ ਜੀ ਨੇ ਮੈਨੂੰ ਕਿਹਾ ਵੀ ਹਾਂਜੀ ਸੁੱਖ ਪੂਰੀ ਹੈ ਕਿਤਾਬ ਫਿਰ?
ਹੂੰ। ਹੂੰ।
ਮੈਂ ਕਿਹਾ ਹਾਂਜੀ ਅੰਕਲ ਜੀ। ਕਹਿੰਦੇ ਕਰੀਏ ਸ਼ੁਰੂ ਫਿਰ? ਮੈਂ ਕੋਈ ਨਹੀਂ ਅੰਕਲ ਜੀ।
ਹੂੰ।
ਮੈਂ ਥੋੜ੍ਹੀ ਮੋਟੀ ਸੇਵਿੰਗ ਸੀਗੀ, ਜਿੰਨੇ ਕੁ ਪੈਸੇ ਸੀ ਮੇਰੇ ਉਹ ਮੈਂ ਇਕੱਠੇ ਕੀਤੇ ਹੋਏ ਸੀਗੇ, ਅਤੇ ਬਸ ਕਿਤਾਬ ਦੀ ਪੈਸੇ ਦੇ ਕੇ ਆਪਾਂ ਸ਼ੁਰੂ ਕਰਾਉਣਾ ਸੀ ਕੰਮ।
ਹੂੰ। ਜੀ ਜੀ। ਜੀ।
ਉਹ ਕੁਦਰਤੀ ਹੋਇਆ ਕਿ ਵੀ ਅਚਾਨਕ ਇੱਕ ਦਿਨ ਨਾ ਮੈਂ ਸਵੇਰੇ ਉੱਠਿਆ ਅਤੇ ਮੇਰੇ ਦਰਦ ਹੋਇਆ ਬਹੁਤ ਜ਼ਿਆਦਾ, ਬਹੁਤ ਨਜਾਇਜ਼ ਦਰਦ।
ਹੂੰ।
ਚੈੱਕ ਕੀਤਾ ਤਾਂ ਪੱਥਰੀ ਆ ਗਈ ਜੀ।
ਅੱਛਾ ਜੀ।
ਉਹ ਕਹਿੰਦੇ ਪੱਥਰੀ ਤੁਹਾਡੇ ਬਲੈਡਰ 'ਚ ਫਸੀ ਹੋਈ ਹੈ, ਐਮਰਜੈਂਸੀ ਆਪਰੇਸ਼ਨ ਕਰਨਾ ਪਿਆ।
ਹੂੰ।
ਉਹ ਜਿਹੜੇ ਪੈਸੇ ਮੈਂ ਬੁੱਕ ਵਾਸਤੇ ਰੱਖੇ ਹੋਏ ਸਾਂਭ ਕੇ ਜੀ, ਉਹ
ਹੂੰ। ਲੱਗ ਗਿਆ।
ਟੁੱਟ ਗਿਆ। ਮੈਂ ਅੰਕਲ ਜੀ ਨੇ ਸਹਾਰਾ ਦਿੱਤਾ, ਕਹਿੰਦਾ ਸੁੱਖ, ਜਦੋਂ ਕੋਈ ਚੰਗੀ ਚੀਜ਼ ਆਉਣੀ ਹੁੰਦੀ ਹੈ ਨਾ ਧਰਤੀ 'ਤੇ ਜਾਂ ਸਮਾਜ 'ਚ ਜਾਂ ਵਿਚਾਰ 'ਚ, ਉਹਨੂੰ ਸਮਾਂ ਲੱਗਦਾ ਗਾ, ਉਹ ਟੈਨਸ਼ਨ ਨਾ ਲੈ।
ਹੂੰ। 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 ਹਾਂ।
ਚਲੋ ਜੀ, ਫਿਰ ਖੜ੍ਹਾ ਹੋਇਆ। ਫਿਰ ਆਹ ਬੁੱਕ ਦਾ ਜਿਹੜਾ ਟਾਈਟਲ ਤਿਆਰ ਕੀਤਾ ਆਪਾਂ, ਸਾਰੀ ਇਹਦੀ ਫੋਟੋ ਵਗੈਰਾ ਬਣਾਈ ਆ।
ਹੂੰ ਹੂੰ। ਜੀ ਜੀ।
ਇਹ ਇੱਥੇ ਦੁਕਾਨ 'ਤੇ ਬਹਿ ਕੇ ਬਣਾਈ ਸੀਗੀ।
ਹੂੰ।
ਇਹ ਬਣਾ ਕੇ ਮੈਂ ਪੂਰਾ ਖੁਸ਼, ਮੈਂ ਵਾਹ ਜੀ ਵਾਹ, ਜੋ ਮੈਂ ਚਾਹੁੰਦਾ ਸੀ ਉਹੋ ਜਿਹਾ ਕਵਰ ਬਣ ਗਿਆ।
ਹੂੰ।
ਪੂਰਾ ਖੁਸ਼ ਹੋ ਕੇ ਮੈਂ ਦੁਕਾਨ ਤੋਂ ਬਾਹਰ ਨਿਕਲਿਆ, ਪਤਾ ਲੱਗਿਆ ਮੇਰੀ ਗੱਡੀ ਦਾ ਸ਼ੀਸ਼ਾ ਤੋੜ ਕੇ ਜਿਹਦੇ ਵਿੱਚ ਮੇਰੀ ਡਾਇਰੀ ਪਈ ਹੁੰਦੀ, ਜਿਹਦੇ 'ਚ ਮੈਂ ਨੋਟ ਲਿਖਦਾ ਹੁੰਦਾ, ਉਹ ਚੋਰੀ ਹੋ ਗਿਆ।
ਅੱਛਾ। ਸਭ ਤੋਂ ਵੱਡੀ ਕਮਾਈ ਵਾਲੀ ਤਾਂ ਉਹੀ ਹੈ ਜੀ, ਪੈਸੇ।
ਮੈਂ ਕਿਹਾ ਲਓ ਜੀ, ਉਹਦੇ ਵਿੱਚ ਬਹੁਤ ਕੁਛ ਸੀਗਾ ਜੀ।
ਹੂੰ।
ਮਤਲਬ ਤੁਸੀਂ ਐਂ ਲੱਗੇ ਕਿਤਾਬ ਛੋਟੀ ਹੈ ਹਜੇ।
ਹੂੰ।
ਅਸਲ ਵਿੱਚ ਨਾ ਜਿਹੜੇ ਬੰਦੇ ਲਿਖਦੇ ਆ ਉਹਨਾਂ ਨੂੰ ਪਤਾ ਹੋਊਗਾ ਵੀ ਜਿਹੜੇ ਵਿਚਾਰ ਆ ਨਾ ਇਹ ਇਹ ਲਿਖਣੇ ਪੈਂਦੇ ਆ ਜੀ।
ਕਿਸ ਤਰ੍ਹਾਂ? ਹੂੰ।
ਮੰਨ ਲਓ ਮੈਂ ਕੋਈ ਚੀਜ਼ ਲਿਖਤੀ, ਮੈਂ ਬਾਅਦ 'ਚੋਂ ਮੈਂ ਮੈਨੂੰ ਇਹ ਨਹੀਂ ਪਤਾ ਮੈਂ ਕੀ ਲਿਖਤਾ।
ਹੂੰ।
ਮੈਂ ਹੈਰਾਨ ਆ ਜੀ, ਮੈਂ ਇਹ ਚੀਜ਼ ਮੈਂ ਲਿਖਤੀ,
ਹੂੰ।
ਮੈਂ ਹੈਰਾਨ ਹੋ ਜਾਂਦਾ। ਜਦੋਂ ਮੈਂ ਲਾਇਬ੍ਰੇਰੀ ਵਿੱਚ ਬਹਿੰਦਾ ਜਾ ਕੇ, ਮੈਂ ਜਦੋਂ ਪੰਜ ਪੇਜ ਲਿਖਤੇ, ਬਾਅਦ 'ਚੋਂ ਮੈਂ ਪੜ੍ਹਦਾ ਘਰੇ ਆ ਕੇ, ਮੈਂ ਕਿਹਾ ਇਹ ਮੈਂ ਲਿਖਤਾ।
ਹੂੰ।
ਇਹ ਕੰਮ ਆਪੇ ਚੱਲਦਾ ਹੁੰਦਾ। ਜਿਹੜੇ ਡੂੰਘੇ ਬੰਦੇ ਆ, ਰਾਈਟਰ ਬੰਦੇ ਆ, ਉਹ ਸਮਝਦੇ ਆ ਗੱਲਾਂ ਨੂੰ ਇਹਨੂੰ ਵੀ ਆਪਣੇ ਵੀ ਉਤਰਦੀ ਹੁੰਦੀ ਚੀਜ਼ਾਂ ਇਹ।
ਬਿਲਕੁਲ।
ਅਤੇ ਮੇਰੀ ਕਿਤਾਬ ਦਾ ਸਾਈਜ਼ ਛੋਟਾ ਹੋ ਗਿਆ ਅਤੇ ਡਾਇਰੀ ਚੋਰੀ ਹੋ ਗਈ ਅਤੇ ਮੈਨੂੰ ਮਾੜਾ ਮੋਟਾ ਯਾਦ ਸੀਗਾ, ਮੈਂ ਕੋਸ਼ਿਸ਼ ਕੀਤੀ ਆ।
ਹੂੰ।
ਚਲੋ ਜੀ, ਇੱਕ ਵਾਰੀ ਫਿਰ ਮੈਂ ਟੁੱਟ ਗਿਆ।
ਹੂੰ।
ਅੰਕਲ ਜੀ ਕਹਿੰਦੇ ਸੁੱਖ ਕੋਈ ਨਾ, ਟੈਨਸ਼ਨ ਨਾ ਲੈ ਯਾਰ ਤੂੰ, ਕੋਈ ਵੱਡੀ ਚੀਜ਼ ਆ ਰਹੀ ਹੈ ਤਾਂ ਹੀ ਇੰਨੇ ਮਤਲਬ ਹੋ ਰਿਹਾ ਹੈਗਾ।
ਹੂੰ। ਹੂੰ।
ਫਿਰ ਮਹੀਨਾ ਲੱਗ ਗਿਆ, ਲੇਟ ਹੋ ਗਏ।
ਹੂੰ।
ਚਲੋ ਜੀ, ਪੈਸਿਆਂ ਦਾ ਹੱਲ ਕੀਤਾ। ਜਿਸ ਦਿਨ ਅਕਾਊਂਟ 'ਚ ਪੈਸੇ ਆਏ, ਉਦੋਂ ਸ਼ਾਮ ਨੂੰ ਫੋਨ ਆਉਂਦਾ ਮੈਨੂੰ ਵੀ ਅੰਕਲ ਜੀ ਇਸ ਧਰਤੀ 'ਤੇ ਨਹੀਂ ਰਹੇ।
ਹੂੰ। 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 ਹੂੰ।
ਬਸ ਉਸ ਤੋਂ ਬਾਅਦ ਤਾਂ ਫਿਰ
ਹੂੰ। ਇਹ ਹੁਣ ਦੋਸਤੋ, ਇਹ ਥੋੜ੍ਹੇ ਪੇਜਾਂ ਦੀ ਜ਼ਰੂਰ ਤੁਹਾਨੂੰ ਕਿਤਾਬ ਲੱਗਦੀ ਆ, ਪਰ ਜਾਣਕਾਰੀ ਇੰਨੀ ਕੁ ਆ ਕਿ ਹੱਦੋਂ ਵੱਧ। ਆਪਣੇ ਬੱਚਿਆਂ ਨੂੰ ਇਹ ਜ਼ਰੂਰ ਕਿਤਾਬ ਪੜ੍ਹਾਉਣੀ ਚਾਹੀਦੀ ਆ। ਇਹ ਕਿੱਥੋਂ ਮਿਲਦੀ ਹੈ ਜੀ?
ਇਹ ਆਪਣੇ ਜੀ ਬਠਿੰਡਾ ਸ਼ਹਿਰ ਦੇ ਵਿੱਚ, ਵੈਸੇ ਚੰਡੀਗੜ੍ਹ ਵੀ ਪਈ ਆ, ਕਈ ਹੋਰ ਸ਼ਹਿਰਾਂ 'ਚ ਪਈ ਆ, ਲੇਕਿਨ ਬਠਿੰਡਾ ਸ਼ਹਿਰ ਦੇ ਵਿੱਚ ਸੰਧੂ ਪੁਸਤਕ ਮਹਿਲ ਸੌ ਫੁੱਟੀ ਰੋਡ 'ਤੇ ਜੀ, ਉੱਥੋਂ ਅਵੇਲੇਬਲ ਆ।
ਹੂੰ। ਹੂੰ।
ਬਾਕੀ ਆਪਾਂ ਨੰਬਰ ਲਿਖ ਦਾਂਗੇ ਇੱਥੇ, ਨੰਬਰ 'ਤੇ ਕਾਲ ਕਰਕੇ ਜਾਂ WhatsApp ਕਰਕੇ ਤੁਸੀਂ ਇਹ ਕਿਤਾਬ ਦੁਨੀਆ ਦੇ ਕਿਸੇ ਵੀ ਕੋਨੇ 'ਤੇ ਮੰਗਵਾ ਸਕਦੇ ਹੋ।
ਜੀ ਜੀ। ਇਹ ਜ਼ਰੂਰ ਪੜ੍ਹਨੀ ਚਾਹੀਦੀ ਹੈ ਜੀ। ਬਹੁਤ ਹੀ ਨਵੀਂ, ਰੌਚਕ ਅਤੇ ਬਹੁਤ ਤੁਹਾਨੂੰ ਨਵੀਆਂ ਜਾਣਕਾਰੀਆਂ ਮਿਲਣਗੀਆਂ ਜਿਹੜੀਆਂ ਕਿ ਤੁਹਾਨੂੰ ਕਿਸੇ ਵੀ ਪਲੇਟਫਾਰਮ 'ਤੇ ਨਹੀਂ ਅੱਜ ਤੱਕ ਪੰਜਾਬੀ 'ਚ ਮਿਲਦੀਆਂ। ਅਤੇ ਬਹੁਤ ਵਧੀਆ ਇੱਕ ਕਿਤਾਬ ਆ ਅਤੇ ਤੁਹਾਨੂੰ ਸੁੱਖ ਜੀ ਬਹੁਤ ਬਹੁਤ ਮੁਬਾਰਕਾਂ। ਅਤੇ ਅਸੀਂ ਪਰਮਾਤਮਾ ਕਰ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਲਾਭ ਸਿੰਘ ਸੰਧੂ ਜੀ ਦਾ ਵੀ ਇਹੀ ਸੀਗਾ ਕਿ ਸੁੱਖ ਬਹੁਤ ਵੱਡਾ ਡਾਇਰੈਕਟਰ ਬਣੇ, ਕਿਉਂਕਿ ਸਾਡੀਆਂ ਗੱਲਾਂ ਤੁਹਾਡੀ ਗੈਰ ਹਾਜ਼ਰੀ 'ਚ ਹੁੰਦੀਆਂ ਰਹਿੰਦੀਆਂ ਸੀ।
Thank you, thank you.
ਇਹ ਬਹੁਤ ਵੱਡਾ ਇਨੀਸ਼ੀਏਟਿਵ ਆ ਕਿ ਤੁਸੀਂ ਐਡਾ ਵੱਡਾ ਵਿਸ਼ਾ ਤੁਸੀਂ ਸ਼ੁਰੂ ਕੀਤਾ ਕਿ ਇਹ ਜਿਵੇਂ ਕਹਿੰਦੇ ਪੀ ਐਚ ਡੀ ਵੱਡੇ ਵੱਡੇ ਡਾਕਟਰ ਉਹੀ ਇਹੋ ਜਿਹਾ ਕੁਛ ਲਿਖਦੇ ਹੁੰਦੇ ਆ, ਅਤੇ ਬਠਿੰਡੇ ਦੇ ਇੱਕ ਨੌਜਵਾਨ ਨੇ ਇਹ ਕਿਤਾਬ ਲਿਖੀ ਆ। ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਅਤੇ ਤੁਸੀਂ ਜ਼ਰੂਰ ਇਹ ਕਿਤਾਬ ਨੂੰ ਲੈ ਕੇ ਪੜ੍ਹੋ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਸੁੱਖ ਜੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਅਤੇ ਨਵੀਂ ਕਿਤਾਬ 'ਤੇ ਆਪਾਂ ਫੇਰ ਜਲਦੀ ਹੀ ਫਿਰ ਇਕੱਠੇ ਹੁੰਦੇ। ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।